ਡਾਕਟਰ ਜਗਜੋਤ ਸਿੰਘ ਰੂਬਲ। ਅਤੇ ਪਰਸੋਂ anant ambani ਅਤੇ radhika merchant ਦਾ ਵਿਆਹ ਹੋਣ ਜਾ ਰਿਹਾ ਅਤੇ ਮੈਂ ਵੀ ਇੱਕ ਆਪਣੀ ਪੇਂਟਿੰਗ ਦੇ ਜ਼ਰੀਏ ਉਹਨਾਂ ਨੂੰ ਵਿਸ਼ ਕੀਤੀ ਆ। ਆਪਣੀ ਪੇਂਟਿੰਗ, ਇਹ ਇਹ ਪੇਂਟਿੰਗ ਬਣਾਉਣ ਦੇ ਵਿੱਚ ਮੈਨੂੰ ਬਾਈ ਦਿਨ ਲੱਗੇ ਸੀ ਪੇਂਟਿੰਗ ਬਣਾਉਣ ਦੇ ਵਿੱਚ, ਅਤੇ ਮੈਂ ਉਹਨਾਂ ਨੂੰ ਵਿਸ਼ ਕਰਦਾ ਪੇਂਟਿੰਗ ਦੇ ਜ਼ਰੀਏ। ਅਤੇ ਮੈਂ ਮੇਰੀ ਤਮੰਨਾ ਹੈਗੀ ਆ, ਇਹ ਜਿਹੜੀ ਪੇਂਟਿੰਗ ਹੈਗੀ ਆ ਉੱਥੇ ਅੰਬਾਨੀ ਹਾਊਸ ਦੇ ਵਿੱਚ ਲੱਗੇ, ਕਿਉਂਕਿ ਇਸ ਤੋਂ ਪਹਿਲਾਂ ਵੀ ਇਹ ਸੈਫ ਅਲੀ ਖਾਨ, ਕਰੀਨਾ ਕਪੂਰ, ਅਭਿਸ਼ੇਕ ਬੱਚਨ, ਐਸ਼ਵਰਿਆ ਰਾਏ ਅਤੇ ਸ਼ਿਲਪਾ ਸ਼ੈਟੀ, ਰਾਜ ਕੁੰਦਰਾ, ਮੈਂ bollywood ਦੇ ਕਪਲ ਪੇਂਟਿੰਗਸ ਬਣਾ ਚੁੱਕਿਆ ਵਾਂ ਅਤੇ ਮੇਰੀ ਤਮੰਨਾ ਹੈ ਪੇਂਟਿੰਗ ਉੱਥੇ ਡਿਸਪਲੇ ਹੋਵੇ। ਅਤੇ ਇਸ ਤੋਂ ਇਲਾਵਾ ਮੈਂ ਇਹ ਹੋਲੀਵੁੱਡ ਦੇ ਸਟਾਰਸ ਬਣਾਏ, bollywood ਦੇ ਸਟਾਰਸ ਦੀ ਪੇਂਟਿੰਗਸ ਬਣਾਈ, ਛਿਆਲੀ ਰਾਸ਼ਟਰਪਤੀ ਬਣਾਏ ਆ ਅਤੇ ਪੀ ਐਮ ਮੋਦੀ ਜੀ ਦੀ ਵੀ ਮੈਨੂੰ ਐਪਰੀਸ਼ੀਏਸ਼ਨ ਲੈਟਰ ਆਈ ਆ, ਇੰਡੀਆ ਦੇ ਤਿੰਨ ਰਾਸ਼ਟਰਪਤੀ ਦੇ ਆਏ ਪ੍ਰਸ਼ੰਸਾ ਪੱਤਰ। ਅਤੇ ਇਹ ਇੰਡੀਆ ਦੇ ਵਿੱਚ ਇੱਕ ਬੜੀ ਰੋਇਲ ਵੈਡਿੰਗ ਹੋਣ ਜਾ ਰਹੀ ਆ ਅਤੇ ਕ੍ਰਿਕਟਰਸ, ਲੀਡਰਸ, ਹੋਲੀਵੁੱਡ ਸਟਾਰਸ ਆ ਰਹੇ ਨੇ ਅਤੇ ਮੈਂ ਵੀ ਇੱਕ ਆਪਣੀ ਪੇਂਟਿੰਗ ਦੇ ਜ਼ਰੀਏ ਉਹਨਾਂ ਨੂੰ ਵਿਸ਼ ਕੀਤੀ ਆ। ਡਾਕਟਰ ਜਗਜੋਤ ਸਿੰਘ ਰੂਬਲ। ਅਤੇ ਪਰਸੋਂ anant ambani ਅਤੇ radhika merchant ਦਾ ਵਿਆਹ ਹੋਣ ਜਾ ਰਿਹਾ ਅਤੇ ਮੈਂ ਵੀ ਇੱਕ ਆਪਣੀ ਪੇਂਟਿੰਗ ਦੇ ਜ਼ਰੀਏ ਉਹਨਾਂ ਨੂੰ ਵਿਸ਼ ਕੀਤੀ ਆ। ਆਪਣੀ ਪੇਂਟਿੰਗ, ਇਹ ਇਹ ਪੇਂਟਿੰਗ ਬਣਾਉਣ ਦੇ ਵਿੱਚ ਮੈਨੂੰ ਬਾਈ ਦਿਨ ਲੱਗੇ ਸੀ ਪੇਂਟਿੰਗ ਬਣਾਉਣ ਦੇ ਵਿੱਚ, ਅਤੇ ਮੈਂ ਉਹਨਾਂ ਨੂੰ ਵਿਸ਼ ਕਰਦਾ ਪੇਂਟਿੰਗ ਦੇ ਜ਼ਰੀਏ। ਅਤੇ ਮੈਂ ਮੇਰੀ ਤਮੰਨਾ ਹੈਗੀ ਆ, ਇਹ ਜਿਹੜੀ ਪੇਂਟਿੰਗ ਹੈਗੀ ਆ ਉੱਥੇ ਅੰਬਾਨੀ ਹਾਊਸ ਦੇ ਵਿੱਚ ਲੱਗੇ, ਕਿਉਂਕਿ ਇਸ ਤੋਂ ਪਹਿਲਾਂ ਵੀ ਇਹ ਸੈਫ ਅਲੀ ਖਾਨ, ਕਰੀਨਾ ਕਪੂਰ, ਅਭਿਸ਼ੇਕ ਬੱਚਨ, ਐਸ਼ਵਰਿਆ ਰਾਏ ਅਤੇ ਸ਼ਿਲਪਾ ਸ਼ੈਟੀ, ਰਾਜ ਕੁੰਦਰਾ, ਮੈਂ bollywood ਦੇ ਕਪਲ ਪੇਂਟਿੰਗਸ ਬਣਾ ਚੁੱਕਿਆ ਵਾਂ ਅਤੇ ਮੇਰੀ ਤਮੰਨਾ ਹੈ ਪੇਂਟਿੰਗ ਉੱਥੇ ਡਿਸਪਲੇ ਹੋਵੇ। ਅਤੇ ਇਸ ਤੋਂ ਇਲਾਵਾ ਮੈਂ ਇਹ ਹੋਲੀਵੁੱਡ ਦੇ ਸਟਾਰਸ ਬਣਾਏ, bollywood ਦੇ ਸਟਾਰਸ ਦੀ ਪੇਂਟਿੰਗਸ ਬਣਾਈ, ਛਿਆਲੀ ਰਾਸ਼ਟਰਪਤੀ ਬਣਾਏ ਆ ਅਤੇ ਪੀ ਐਮ ਮੋਦੀ ਜੀ ਦੀ ਵੀ ਮੈਨੂੰ ਐਪਰੀਸ਼ੀਏਸ਼ਨ ਲੈਟਰ ਆਈ ਆ, ਇੰਡੀਆ ਦੇ ਤਿੰਨ ਰਾਸ਼ਟਰਪਤੀ ਦੇ ਆਏ ਪ੍ਰਸ਼ੰਸਾ ਪੱਤਰ। ਅਤੇ ਇਹ ਇੰਡੀਆ ਦੇ ਵਿੱਚ ਇੱਕ ਬੜੀ ਰੋਇਲ ਵੈਡਿੰਗ ਹੋਣ ਜਾ ਰਹੀ ਆ ਅਤੇ ਕ੍ਰਿਕਟਰਸ, ਲੀਡਰਸ, ਹੋਲੀਵੁੱਡ ਸਟਾਰਸ ਆ ਰਹੇ ਨੇ ਅਤੇ ਮੈਂ ਵੀ ਇੱਕ ਆਪਣੀ ਪੇਂਟਿੰਗ ਦੇ ਜ਼ਰੀਏ ਉਹਨਾਂ ਨੂੰ ਵਿਸ਼ ਕੀਤੀ ਆ। ਡਾਕਟਰ ਜਗਜੋਤ ਸਿੰਘ ਰੂਬਲ। ਅਤੇ ਪਰਸੋਂ anant ambani ਅਤੇ radhika merchant ਦਾ ਵਿਆਹ ਹੋਣ ਜਾ ਰਿਹਾ ਅਤੇ ਮੈਂ ਵੀ ਇੱਕ ਆਪਣੀ ਪੇਂਟਿੰਗ ਦੇ ਜ਼ਰੀਏ ਉਹਨਾਂ ਨੂੰ ਵਿਸ਼ ਕੀਤੀ ਆ। ਆਪਣੀ ਪੇਂਟਿੰਗ, ਇਹ ਇਹ ਪੇਂਟਿੰਗ ਬਣਾਉਣ ਦੇ ਵਿੱਚ ਮੈਨੂੰ ਬਾਈ ਦਿਨ ਲੱਗੇ ਸੀ ਪੇਂਟਿੰਗ ਬਣਾਉਣ ਦੇ ਵਿੱਚ, ਅਤੇ ਮੈਂ ਉਹਨਾਂ ਨੂੰ ਵਿਸ਼ ਕਰਦਾ ਪੇਂਟਿੰਗ ਦੇ ਜ਼ਰੀਏ। ਅਤੇ ਮੈਂ ਮੇਰੀ ਤਮੰਨਾ ਹੈਗੀ ਆ, ਇਹ ਜਿਹੜੀ ਪੇਂਟਿੰਗ ਹੈਗੀ ਆ ਉੱਥੇ ਅੰਬਾਨੀ ਹਾਊਸ ਦੇ ਵਿੱਚ ਲੱਗੇ, ਕਿਉਂਕਿ ਇਸ ਤੋਂ ਪਹਿਲਾਂ ਵੀ ਇਹ ਸੈਫ ਅਲੀ ਖਾਨ, ਕਰੀਨਾ ਕਪੂਰ, ਅਭਿਸ਼ੇਕ ਬੱਚਨ, ਐਸ਼ਵਰਿਆ ਰਾਏ ਅਤੇ ਸ਼ਿਲਪਾ ਸ਼ੈਟੀ, ਰਾਜ ਕੁੰਦਰਾ, ਮੈਂ bollywood ਦੇ ਕਪਲ ਪੇਂਟਿੰਗਸ ਬਣਾ ਚੁੱਕਿਆ ਵਾਂ ਅਤੇ ਮੇਰੀ ਤਮੰਨਾ ਹੈ ਪੇਂਟਿੰਗ ਉੱਥੇ ਡਿਸਪਲੇ ਹੋਵੇ। ਅਤੇ ਇਸ ਤੋਂ ਇਲਾਵਾ ਮੈਂ ਇਹ ਹੋਲੀਵੁੱਡ ਦੇ ਸਟਾਰਸ ਬਣਾਏ, bollywood ਦੇ ਸਟਾਰਸ ਦੀ ਪੇਂਟਿੰਗਸ ਬਣਾਈ, ਛਿਆਲੀ ਰਾਸ਼ਟਰਪਤੀ ਬਣਾਏ ਆ ਅਤੇ ਪੀ ਐਮ ਮੋਦੀ ਜੀ ਦੀ ਵੀ ਮੈਨੂੰ ਐਪਰੀਸ਼ੀਏਸ਼ਨ ਲੈਟਰ ਆਈ ਆ, ਇੰਡੀਆ ਦੇ ਤਿੰਨ ਰਾਸ਼ਟਰਪਤੀ ਦੇ ਆਏ ਪ੍ਰਸ਼ੰਸਾ ਪੱਤਰ। ਅਤੇ ਇਹ ਇੰਡੀਆ ਦੇ ਵਿੱਚ ਇੱਕ ਬੜੀ ਰੋਇਲ ਵੈਡਿੰਗ ਹੋਣ ਜਾ ਰਹੀ ਆ ਅਤੇ ਕ੍ਰਿਕਟਰਸ, ਲੀਡਰਸ, ਹੋਲੀਵੁੱਡ ਸਟਾਰਸ ਆ ਰਹੇ ਨੇ ਅਤੇ ਮੈਂ ਵੀ ਇੱਕ ਆਪਣੀ ਪੇਂਟਿੰਗ ਦੇ ਜ਼ਰੀਏ ਉਹਨਾਂ ਨੂੰ ਵਿਸ਼ ਕੀਤੀ ਆ। ਡਾਕਟਰ ਜਗਜੋਤ ਸਿੰਘ ਰੂਬਲ। ਅਤੇ ਪਰਸੋਂ anant ambani ਅਤੇ radhika merchant ਦਾ ਵਿਆਹ ਹੋਣ ਜਾ ਰਿਹਾ ਅਤੇ ਮੈਂ ਵੀ ਇੱਕ ਆਪਣੀ ਪੇਂਟਿੰਗ ਦੇ ਜ਼ਰੀਏ ਉਹਨਾਂ ਨੂੰ ਵਿਸ਼ ਕੀਤੀ ਆ। ਆਪਣੀ ਪੇਂਟਿੰਗ, ਇਹ ਇਹ ਪੇਂਟਿੰਗ ਬਣਾਉਣ ਦੇ ਵਿੱਚ ਮੈਨੂੰ ਬਾਈ ਦਿਨ ਲੱਗੇ ਸੀ ਪੇਂਟਿੰਗ ਬਣਾਉਣ ਦੇ ਵਿੱਚ, ਅਤੇ ਮੈਂ ਉਹਨਾਂ ਨੂੰ ਵਿਸ਼ ਕਰਦਾ ਪੇਂਟਿੰਗ ਦੇ ਜ਼ਰੀਏ। ਅਤੇ ਮੈਂ ਮੇਰੀ ਤਮੰਨਾ ਹੈਗੀ ਆ, ਇਹ ਜਿਹੜੀ ਪੇਂਟਿੰਗ ਹੈਗੀ ਆ ਉੱਥੇ ਅੰਬਾਨੀ ਹਾਊਸ ਦੇ ਵਿੱਚ ਲੱਗੇ, ਕਿਉਂਕਿ ਇਸ ਤੋਂ ਪਹਿਲਾਂ ਵੀ ਇਹ ਸੈਫ ਅਲੀ ਖਾਨ, ਕਰੀਨਾ ਕਪੂਰ, ਅਭਿਸ਼ੇਕ ਬੱਚਨ, ਐਸ਼ਵਰਿਆ ਰਾਏ ਅਤੇ ਸ਼ਿਲਪਾ ਸ਼ੈੱਟੀ, ਰਾਜ ਕੁੰਦਰਾ, ਮੈਂ bollywood ਦੇ ਕਪਲ ਪੇਂਟਿੰਗਸ ਬਣਾ ਚੁੱਕਿਆ ਵਾਂ। ਅਤੇ ਮੇਰੀ ਤਮੰਨਾ ਹੈ ਪੇਂਟਿੰਗ ਉੱਥੇ ਡਿਸਪਲੇ ਹੋਵੇ। ਅਤੇ ਇਸ ਤੋਂ ਇਲਾਵਾ ਮੈਂ ਇਹ ਹੋਲੀਵੁੱਡ ਦੇ ਸਟਾਰਸ ਬਣਾਏ, bollywood ਦੇ ਸਟਾਰਸ ਦੀ ਪੇਂਟਿੰਗਸ ਬਣਾਈ, ਛਿਆਲੀ ਰਾਸ਼ਟਰਪਤੀ ਬਣਾਏ ਆ। ਅਤੇ ਪੀ ਐਮ ਮੋਦੀ ਜੀ ਦੀ ਵੀ ਮੈਨੂੰ ਐਪਰੀਸ਼ੀਏਸ਼ਨ ਲੈਟਰ ਆਈ ਆ, ਇੰਡੀਆ ਦੇ ਤਿੰਨ ਰਾਸ਼ਟਰਪਤੀ ਦੇ ਆਏ ਪ੍ਰਸ਼ੰਸਾ ਪੱਤਰ। ਅਤੇ ਇਹ ਇੰਡੀਆ ਦੇ ਵਿੱਚ ਇੱਕ ਬੜੀ ਰੋਇਲ ਵੈਡਿੰਗ ਹੋਣ ਜਾ ਰਹੀ ਆ ਅਤੇ ਕ੍ਰਿਕਟਰਸ, ਲੀਡਰਸ, ਹੋਲੀਵੁੱਡ ਸਟਾਰਸ ਆ ਰਹੇ ਨੇ ਅਤੇ ਮੈਂ ਵੀ ਇੱਕ ਆਪਣੀ ਪੇਂਟਿੰਗ ਦੇ ਜ਼ਰੀਏ ਉਹਨਾਂ ਨੂੰ ਵਿਸ਼ ਕੀਤੀ ਆ।
ਠੀਕ।